ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ Benipal_boutique ਦੇ ਵਿੱਚ। ਉਮੀਦ ਹੈ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਤੇ ਅੱਜ ਅਸੀਂ ਲੈ ਕੇ ਆਏ ਹਾਂ ਆਫਰ ਕਾਟਨ ਦੇ ਸੂਟਾਂ ਦੇ ਉੱਪਰ, ਨਾਲ ਦੁਪੱਟੇ ਨੇ ਜੀ, ਆਲ ਓਵਰ ਸੂਟ ਨੇ ਤੇ ਦੋ ਕੁ ਪੀਸ ਹੋਣਗੇ ਮੈਚਿੰਗ ਸੂਟ ਦੇ ਤੇ ਲਿਮਟਿਡ ਸਟਾਕ ਆ ਸਾਡੇ ਕੋਲ। ਕਿਸੇ ਦਾ ਇੱਕ ਪੀਸ ਹੈ, ਕਿਸੇ ਦੇ ਦੋ ਪੀਸ ਨੇ ਜੀ, ਕਿਸੇ ਦੇ ਤਿੰਨ ਪੀਸ ਨੇ। ਤੇ ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਲਾਈਕ, ਕਮੈਂਟ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਲਿਓ ਜੀ। ਆਜੋ ਆਪਾਂ ਕਾਟਨ ਦੇ ਸੂਟ ਦੇਖੀਏ। ਹਾਂਜੀ, ਆਹ ਹੈਗੇ ਨੇ ਜੀ ਆਲ ਓਵਰ ਸੂਟ। ਇਹ ਇੱਕ ਸੂਟ ਦੇ ਨਾਲ ਇੱਕ ਸੂਟ ਅਸੀਂ ਫ੍ਰੀ ਦੇ ਰਹੇ ਹਾਂ ਤੁਹਾਨੂੰ। ਪਲੀਜ਼ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਇਹ ਆਲ ਓਵਰ ਪੰਜ ਮੀਟਰ ਸੂਟ ਹੈ ਜੀ, ਦੇਖ ਸਕਦੇ ਹੋ ਤੁਸੀਂ। ਤੇ ਇਹਦੇ ਨਾਲ ਦਾ ਹੀ ਦੁਪੱਟਾ ਹੋਊਗਾ, ਕਾਟਨ ਦਾ ਦੁਪੱਟਾ ਮਿਲੂ ਤੁਹਾਨੂੰ। ਆਹ ਦੇਖੋ ਜੀ, ਆਹ ਦੁਪੱਟਾ ਇਹਦੇ ਨਾਲ। ਇੱਕ ਸੂਟ ਦੇ ਨਾਲ ਇੱਕ ਸੂਟ ਫ੍ਰੀ ਹੈ ਜੀ। ਇਹ ਪੰਜ ਸੌ ਦਾ ਸੂਟ ਹੈ ਜੀ, ਇਹ ਪੰਜ ਸੌ ਦਾ ਇੱਕ ਸੂਟ, ਇੱਕ ਸੂਟ ਦੇ ਨਾਲ ਇੱਕ ਸੂਟ ਫ੍ਰੀ ਹੈ ਜੀ ਇਹ। ਤੇ ਇੱਕ ਕਲਰ ਦੇਖ ਲਓ ਇਹਦੇ ਵਿੱਚ, ਕਲਰ ਇੱਕ ਆ ਆ ਗਿਆ ਜੀ ਮਹਿਰੂਨ ਕਲਰ। ਦੇਖ ਸਕਦੇ ਹੋ ਤੁਸੀਂ, ਵਧੀਆ ਕਾਟਨ ਦਾ ਸੂਟ ਆ ਜੀ ਇਹ। ਦੇਖੋ ਜੀ, ਪੰਜ ਮੀਟਰ ਦਾ ਸੂਟ ਮਿਲੂਗਾ, ਨਾਲ ਦੁਪੱਟਾ ਮਿਲੂਗਾ। ਆਹ ਦੇਖੋ, ਇਹਦੇ ਨਾਲ ਦੁਪੱਟਾ ਬਹੁਤ ਸੋਹਣਾ ਦੁਪੱਟਾ ਜੀ ਇਹਦੇ ਨਾਲ। ਆਹ ਦੇਖੋ ਕਿੰਨਾ ਸੋਹਣਾ ਪ੍ਰਿੰਟ ਹੋਇਆ ਹੋਇਆ ਦੁਪੱਟੇ ਤੇ। ਅਲੱਗ-ਅਲੱਗ ਪ੍ਰਿੰਟ ਆਉਣਗੇ ਜੀ। ਇੱਕ ਪ੍ਰਿੰਟ ਆ ਗਿਆ ਬਲੂ ਕਲਰ ਦਾ, ਦੇਖੋ ਬਲੂ ਕਲਰ ਦਾ ਪ੍ਰਿੰਟ। ਪਲੀਜ਼ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ ਅੱਗੇ। ਅਗਰ ਤੁਸੀਂ ਘਰੇ ਆ ਕੇ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਘਰੇ ਆ ਕੇ ਵੀ ਲੈ ਸਕਦੇ ਹੋ ਜੀ। ਆਹ ਦੇਖੋ ਜੀ, ਇਹਦੇ ਨਾਲ ਵੀ ਦੁਪੱਟਾ ਬਹੁਤ ਸੋਹਣਾ ਜੀ। ਮੈਂ ਫੇਰ ਤੋਂ ਦੁਬਾਰਾ ਦੱਸ ਦਿੰਦੀ ਹਾਂ ਤੁਹਾਨੂੰ, ਇੱਕ ਸੂਟ ਦੇ ਨਾਲ ਇੱਕ ਸੂਟ ਫ੍ਰੀ ਹੈ ਜੀ। ਇਹ ਪੰਜ ਸੌ ਦਾ ਇੱਕ ਸੂਟ ਹੈ ਜੀ, ਇਹ ਇੱਕ ਸੂਟ ਅਸੀਂ ਫ੍ਰੀ ਦਵਾਂਗੇ ਜੀ ਨਾਲ। ਦੁਪੱਟੇ ਬਹੁਤ ਸੋਹਣੇ ਨੇ ਜੀ ਇਹਨਾਂ ਦੇ ਨਾਲ। ਰੋਕ ਦਿਓ ਜੀ ਵੀਡੀਓ। ਹਾਂਜੀ, ਇੱਕ ਕਲਰ ਆ ਆ ਗਿਆ ਜੀ, ਬਹੁਤ ਸੋਹਣਾ ਕਲਰ ਆ ਜੀ ਇਹ, ਸਰਦਾਰੀ ਜਿਹਾ ਰੰਗ ਆ ਜੀ, ਪਿੰਕ ਪੀਚ ਜਿਹਾ ਸ਼ੇਡ ਹੈ ਇਹਦਾ। ਆ ਦੇਖੋ, ਆ ਦੇਖੋ ਜੀ ਸੂਟ, ਪਿੰਕ ਪੀਚ ਦਾ ਸੂਟ ਆ, ਨਾਲ ਦਾ ਹੀ ਦੁਪੱਟਾ ਇਹਦੇ ਨਾਲ। ਦੁਪੱਟਾ ਹੀ ਬਹੁਤ ਸੋਹਣੇ ਰੈਡੀ ਹੋਏ ਹੋਏ ਨੇ ਜੀ। ਪ੍ਰਿੰਟਡ ਦੁਪੱਟੇ ਮਿਲਣਗੇ ਜੀ ਤੁਹਾਨੂੰ ਨਾਲ ਇਹਨਾਂ ਦੇ ਸੂਟ ਦੇ ਨਾਲ ਦੇ। ਪੰਜ ਮੀਟਰ ਸੂਟ ਮਿਲੂਗਾ ਜੀ ਆਲ ਓਵਰ। ਇੱਕ ਕਲਰ ਆ ਆ ਗਿਆ ਜੀ, ਆਹ ਕਲਰ ਵੀ ਬਹੁਤ ਸੋਹਣਾ ਜੀ, ਮਸਟਰਡ ਯੈਲੋ ਕਲਰ। ਹਾਂਜੀ, ਆਹ ਦੇਖੋ ਇੱਕ ਕਲਰ ਆ ਆ ਗਿਆ ਜੀ, ਮਸਟਰਡ ਯੈਲੋ ਕਲਰ, ਬਹੁਤ ਸੋਹਣਾ ਰੰਗ ਆ ਜੀ, ਸਰਦਾਰੀ ਰੰਗ ਨੇ ਜੀ ਸਾਰੇ। ਇਹਦੇ ਨਾਲ ਇਹ ਦੁਪੱਟਾ ਹੋਊਗਾ ਜੀ, ਦੁਪੱਟਾ ਵੀ ਬਹੁਤ ਸੋਹਣਾ ਦੁਪੱਟਾ ਜੀ ਨਾਲ, ਤੇ ਨਾਲ ਦੁਪੱਟਿਆਂ ਤੇ ਲੈਸ ਲੱਗੀ ਹੋਈ ਹੈ, ਲੈਸ ਨਾਲ ਰੈਡੀ ਕੀਤੇ ਹੋਏ ਦੁਪੱਟਾ। ਮਸਟਰਡ ਯੈਲੋ ਕਲਰ ਦਾ ਸੂਟ ਆ, ਇੱਕ ਨਾਲ ਇੱਕ ਸੂਟ ਫ੍ਰੀ ਹੈ ਜੀ। ਇਹ ਪੰਜ ਸੌ ਦਾ ਇੱਕ ਸੂਟ ਆ ਜੀ, ਇਹ ਨਾਲ ਦੇ ਨਾਲ ਹੀ ਦੁਪੱਟੇ। ਅਗਰ ਤੁਸੀਂ ਘਰੇ ਆ ਕੇ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਘਰੇ ਆ ਕੇ ਵੀ ਲੈ ਸਕਦੇ ਹੋ ਸੂਟ। ਐਡਰੈਸ ਹੈ ਜੀ ਸਾਡਾ ਪਿੰਡ ਅਲੌੜ, near Prestine Mall, G T Road, Gobindgarh, Khanna. ਅਗਰ ਸਾਨੂੰ D M ਵੀ ਕਰ ਸਕਦੇ ਹੋ ਤੁਸੀਂ WhatsApp ਤੇ, ਨੰਬਰ ਆ ਸਾਡਾ ਸੱਤ ਨੌਂ ਅੱਠ ਛੇ ਇੱਕ ਇੱਕ ਜ਼ੀਰੋ ਇੱਕ ਸੱਤ ਇੱਕ। ਇੱਕ ਕਲਰ ਆ ਆ ਗਿਆ ਜੀ, ਇਹ ਵੀ ਬਹੁਤ ਸੋਹਣਾ ਸਰਦਾਰੀ ਕਲਰ ਹੈ ਜੀ, ਬਹੁਤ ਸੋਹਣਾ ਕਲਰ ਹੈ ਜੀ ਇਹ। ਇਹ ਵੀ ਪੰਜ ਮੀਟਰ ਦਾ ਸੂਟ ਆਲ ਓਵਰ, ਨਾਲ ਇਹ ਦੁਪੱਟਾ, ਦੁਪੱਟਿਆਂ ਤੇ ਲੈਸ ਲੱਗੀ ਹੋਈ ਹੈ ਜੀ। ਆਹ ਦੇਖੋ ਜੀ ਦੁਪੱਟਾ ਕਿੰਨਾ ਸੋਹਣਾ ਦੁਪੱਟਾ ਹੈ, ਦੇਖੋ ਜੀ। ਹਾਂਜੀ, ਸਾਡੀ ਵੀਡੀਓ ਨੂੰ ਪਲੀਜ਼ ਸਬਸਕ੍ਰਾਈਬ ਕਰ ਲਿਓ ਤੇ ਸ਼ੇਅਰ ਜ਼ਰੂਰ ਕਰ ਲਿਓ। ਹਾਂਜੀ, ਇੱਕ ਆ ਗਏ ਸਾਡੇ ਕੋਲੇ ਮੈਚਿੰਗ ਸੂਟ, ਬਿਨਾਂ ਦੁਪੱਟੇ ਤੋਂ ਸੂਟ ਨੇ ਜੀ ਇਹ। ਮੈਚਿੰਗ ਪਿਓਰ ਕੈਂਬਰਿਕ ਕਾਟਨ ਦਾ ਸੂਟ ਹੈ ਇਹ, ਯੈਲੋ ਕਲਰ ਦਾ, ਨਾਲ ਮੈਚਿੰਗ ਸਲਵਾਰ ਬਿਨਾਂ ਦੁਪੱਟੇ ਤੋਂ। ਇੱਕ ਕਲਰ ਇਸ ਦੇ ਵਿੱਚ ਆ ਆ ਗਿਆ ਜੀ ਆਫ ਵਾਈਟ, ਨਾਲ ਬਲੂ ਕਲਰ ਦੀ ਸਲਵਾਰ ਆਊਗੀ। ਇੱਕ ਸੂਟ ਆ ਆ ਗਿਆ ਜੀ, ਇਹਦੇ ਵਿੱਚ ਫਲਾਵਰ ਬਣੇ ਹੋਏ ਨੇ, ਇਹਦੇ ਨਾਲ ਆਊਗੀ ਚਿਕਨ ਦੀ ਬਾਟਮ। ਇੱਕ ਸੂਟ ਆ ਆ ਗਿਆ ਗ੍ਰੀਨ ਕਲਰ ਦਾ, ਵਿੱਚ ਪਿੰਕ ਫਲਾਵਰ ਨੇ ਇਹਦੇ ਨਾਲ, ਇਹਦੇ ਨਾਲ ਗ੍ਰੀਨ ਕਲਰ ਦੀ ਬਾਟਮ ਆਊਗੀ, ਮਹਿੰਦੀ ਕਲਰ।
ਜੀ। ਇੱਕ ਕਲਰ ਆ ਆ ਗਿਆ। ਪਿਓਰ ਕੈਂਬਰਿਕ ਦੇ ਸੂਟ ਨੇ ਜੀ ਇਹ ਕਾਟਨ ਦੇ। ਇਹ ਵੀ ਇੱਕ ਸੂਟ ਦੇ ਨਾਲ ਇੱਕ ਸੂਟ ਫ੍ਰੀ ਹੈ ਜੀ। ਇਹ ਅੱਠ ਸੌ ਦਾ ਇੱਕ ਸੂਟ ਹੈ ਜੀ, ਤੁਹਾਨੂੰ ਇੱਕ ਸੂਟ ਨਾਲ ਫ੍ਰੀ ਮਿਲੂਗਾ ਜੀ। ਇੱਕ ਆ ਗਿਆ ਆਹ ਵਾਲਾ ਸੂਟ, ਇਹ ਲੀਲਣ ਤੇ ਹੈ ਜੀ। ਕਾਫੀ ਕਲਰ ਦੀ ਨਾਲ ਸਲਵਾਰ ਹੈ ਜੀ। ਪਲੀਜ਼ ਜਲਦੀ ਤੋਂ ਜਲਦੀ ਸੂਟਾਂ ਦੀ ਬੁਕਿੰਗ ਕਰ ਦਿਓ, ਲਿਮਟਿਡ ਸਟਾਕ ਹੈ ਸਾਡੇ ਕੋਲੇ। ਹਾਂਜੀ, ਇੱਕ ਸੂਟ ਸਾਡੇ ਕੋਲੇ ਆਹ ਜੀ, ਆਲ ਓਵਰ ਪੰਜ ਮੀਟਰ ਸੂਟ ਕਾਟਨ ਦਾ, ਨਾਲ ਚਿਕਨ ਦੀ ਕਢਾਈ ਦਾ ਦੁਪੱਟਾ ਜੀ ਇਹਦੇ ਨਾਲ। ਚੌਦਾਂ ਸੌ ਦਾ ਸੂਟ ਹੈ, ਇੱਕ ਸੂਟ ਨਾਲ ਇੱਕ ਸੂਟ ਫ੍ਰੀ। ਆ ਦੇਖ ਸਕਦੇ ਹੋ ਤੁਸੀਂ, ਦੁਪੱਟਾ ਬਹੁਤ ਸੋਹਣਾ ਰੈਡੀ ਹੋਇਆ ਹੈ। ਇਸ ਦੇ ਵਿੱਚ ਇੱਕ ਕਲਰ ਹੋਰ ਮਿਲੂਗਾ ਜੀ, ਗ੍ਰੀਨ ਕਲਰ, ਚਿਕਨ ਦੀ ਕਢਾਈ ਵਾਲਾ ਦੁਪੱਟਾ। ਪਲੀਜ਼ ਸਾਨੂੰ D M ਕਰ ਸਕਦੇ ਹੋ, ਨੰਬਰ ਹੈ ਸਾਡਾ seven nine eight six one one zero one seven one. Limited stock, boutique ਤੇ ਆ ਕੇ ਵੀ ਤੁਸੀਂ ਲੈ ਸਕਦੇ ਹੋ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ, ਸਬਸਕ੍ਰਾਈਬ ਕਰ ਲਓ ਸਾਡੇ ਚੈਨਲ ਨੂੰ। ਇੱਕ ਕਲਰ ਹੈ ਸਾਡਾ ਆਹ ਵਾਲਾ ਜੀ, ਯੈਲੋ ਕਲਰ, ਇਸ ਦੇ ਨਾਲ ਵੀ ਚਿਕਨ ਦੀ ਕਢਾਈ ਵਾਲਾ ਦੁਪੱਟਾ ਆਊਗਾ ਜੀ। ਬਲੌਕ ਬਣੇ ਹੋਏ ਨੇ ਜੀ ਦੁਪੱਟੇ ਦੇ ਵਿੱਚ, ਮੈਚਿੰਗ ਦੁਪੱਟੇ ਆਉਣਗੇ ਜੀ ਨਾਲ। ਇੱਕ ਕਲਰ ਇਸ ਦੇ ਵਿੱਚ ਗ੍ਰੇ ਕਲਰ ਆ ਗਿਆ ਜੀ। ਇਸ ਦੇ ਨਾਲ ਦੁਪੱਟਾ ਆਊਗਾ, ਸੇਮ ਹੀ ਦੁਪੱਟੇ ਰਹਿਣਗੇ ਜੀ ਸਾਰੇ ਸੂਟਾਂ ਦੇ ਨਾਲ, ਚਿਕਨ ਦੀ ਕਢਾਈ ਵਾਲੇ ਦੁਪੱਟੇ। ਇੱਕ ਸੂਟ ਸਾਡੇ ਕੋਲੇ ਆ ਨੇ ਜੀ, ਮਸਲੀਨ ਦੇ ਦੁਪੱਟੇ ਮਿਲਣਗੇ ਨਾਲ, ਮੈਚਿੰਗ ਸਲਵਾਰ ਮਿਲੂਗੀ ਨਾਲ, ਆਰੀ ਵਰਕ ਹੋਇਆ ਹੋਇਆ ਜੀ ਪ੍ਰਿੰਟ ਦੇ ਉੱਪਰ, ਦੇਖ ਸਕਦੇ ਹੋ ਤੁਸੀਂ। ਗ੍ਰੇ ਕਲਰ ਦਾ ਸੂਟ ਆ ਜੀ, ਆ ਦੇਖੋ ਮੈਚਿੰਗ ਸਲਵਾਰ ਹੋ ਗਈ ਤੇ ਮਸਲੀਨ ਦਾ ਦੁਪੱਟਾ ਹੋ ਗਿਆ। ਇਹ ਵੀ ਇੱਕ ਸੂਟ ਨਾਲ ਇੱਕ ਸੂਟ ਫ੍ਰੀ ਹੈ ਜੀ। ਪਲੀਜ਼ ਜਲਦੀ ਤੋਂ ਜਲਦੀ ਬੁਕਿੰਗ ਕਰ ਸਕਦੇ ਹੋ ਤੁਸੀਂ। ਨਾਲ ਦਾ ਹੀ ਮੈਚਿੰਗ ਪ੍ਰਿੰਟਡ ਦੁਪੱਟਾ।
ਇਹ ਬਾਰਾਂ ਸੌ ਦਾ ਇੱਕ ਸੂਟ ਹੈ ਜੀ, ਇੱਕ ਸੂਟ ਦੇ ਨਾਲ ਇੱਕ ਸੂਟ ਤੁਹਾਨੂੰ ਫ੍ਰੀ ਮਿਲੂਗਾ। ਲਿਮਟਿਡ ਸਟਾਕ ਆ ਜੀ। ਇੱਕ ਆ ਗਿਆ ਪੀਚ ਕਲਰ, ਆਰੀ ਵਰਕ ਹੋਇਆ ਹੈ ਜੀ ਉੱਪਰ ਇਹਦੇ ਪ੍ਰਿੰਟ ਦੇ ਉੱਪਰ, ਦੇਖ ਸਕਦੇ ਹੋ ਤੁਸੀਂ। ਮੈਚਿੰਗ ਸਲਵਾਰ, ਮਸਲੀਨ ਦਾ ਦੁਪੱਟਾ ਪ੍ਰਿੰਟਡ, ਪੀਚ ਕਲਰ ਦਾ ਸੂਟ ਹੈ ਜੀ ਇਹ। ਪਲੀਜ਼ ਸਾਨੂੰ WhatsApp ਤੇ D M ਕਰ ਸਕਦੇ ਹੋ। ਇੱਕ ਸੂਟ ਆਹ ਜੀ ਪ੍ਰਿੰਟਡ, ਇਹਦੇ ਵਰਕ ਹੋਇਆ ਹੋਇਆ ਸੂਟ ਤੇ ਜੀ, ਕਾਟਨ ਦੀ ਸੂਟ ਨੇ ਜੀ ਇਹ। ਆਹ ਦੇਖੋ, ਮਹਿਰੂਨ ਕਲਰ ਹੈ ਜੀ ਇਸ ਦਾ। ਇਹ ਵੀ ਇੱਕ ਸੂਟ ਦੇ ਨਾਲ ਇੱਕ ਸੂਟ ਫ੍ਰੀ ਹੈ ਜੀ। ਨਾਲ ਦਾ ਹੀ ਦੁਪੱਟਾ, ਦੁਪੱਟੇ ਤੇ ਪੈਚ ਲੱਗਿਆ ਹੋਇਆ ਜੀ ਸੂਟ ਨਾਲ ਦਾ। ਇਹ ਪੰਦਰਾਂ ਸੌ ਦਾ ਸੂਟ ਹੈ ਜੀ, ਇੱਕ ਸੂਟ ਤੁਹਾਨੂੰ ਫ੍ਰੀ ਮਿਲੂਗਾ ਨਾਲ। ਇੱਕ ਇਸ ਦੇ ਵਿੱਚ ਆ ਗਿਆ ਜੀ ਬਲੈਕ ਕਲਰ, ਇਸ ਦੇ ਵਿਚਕਾਰ ਵਰਕ ਹੋਇਆ ਹੋਇਆ, ਨਾਲ ਦਾ ਹੀ ਦੁਪੱਟਾ ਤੁਹਾਨੂੰ ਮਿਲੂਗਾ ਬਲੈਕ ਕਲਰ ਦਾ ਹੀ। ਦੁਪੱਟੇ ਤੇ ਸੂਟ ਨਾਲ ਦੇ ਪ੍ਰਿੰਟ ਦਾ ਪੈਚ ਵਰਕ ਕੀਤਾ ਹੋਇਆ। ਪਲੀਜ਼ ਸਾਨੂੰ ਜਲਦੀ ਜਲਦੀ D M ਕਰੋ, ਬੁਕਿੰਗ ਕਰ ਸਕਦੇ ਹੋ। ਲਿਮਟਿਡ ਸਟਾਕ ਆ, ਦੋ ਦੋ ਪੀਸ ਨੇ ਜੀ।